ਜਾਓ ਬੰਦ ਚੱਲ ਜਾਓ ਅਗਲਾ ਕਰਵਾਉ ਕੋਰ ਸਿੱਕੇ ਵਿਸਾਗ ਬੰਦੋ ਪੱਛਾਰੋਂ ਦਿੱਤੀਆਂ ਜਾ ਰਹੀਆਂ ਸਮੋਸਾ ਦਾ ਆਨੰਦ ਮਾਣੋ ਅਤੇ ਚੱਲੀ ਚਲੋ ਚੱਲੀ ਚਲੋ ਹੋ ਚੱਲੋ ਪੰਜਾਬ ਵੱਲੋਂ ਖੜਾਓ ਇੱਕ ਸਾਈਡ ਤੇ ਹੁਣ ਇਹਨਾਂ ਨੂੰ ਲੰਘਣ ਦਿਓ ਖੜਾਓ ਇੱਕ ਸਾਈਡ ਤੇ ਦੱਬ ਕੇ ਚੱਲੀ ਚੱਲ ਹੈ ਹਾਂ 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 ਹੋਈ ਜਾਂਦਾ ਆਪਣੇ ਬੱਚੇ ਦਾ ਖੜਾ ਲਓ ਤੁਸੀਂ ਸਹੂਰ ਸਿੰਘ ਦਾ ਆਨੰਦ ਮਾਣ ਖੜਾ ਲਓ ਬੱਚਿਆਂ ਦੇ ਕੋਲ ਕਿਨੇ ਰੋਸ਼ਨ ਦੀ ਬਹੁਤ ਹੀ ਸੋਹਣੀ ਪਰਫਾਰਮੈਂਸ ਸਰਕਾਰੀ ਐਲੀਮੈਂਟਰੀ ਸਕੂਲ ਦਰਗਾਪੁਰ ਦੇ ਬੱਚਿਆਂ ਦੀ ਜੇ ਕਿਉਂਕਿ ਬੱਚੇ ਸਿੱਖ ਕੇ ਬੋਲਦੇ ਨੇ Apple ਨੂੰ ਦੇਖ ਕੇ Apple ਕਹਿੰਦੇ ਨੇ A for Apple ਮੂੰਹ ਜਵਾਨੀ ਨਹੀਂ ਕਹਿੰਦੇ ਸੋ ਇਹੀ ਕੰਫੀਡੈਂਸ ਜਿਹੜਾ ਹੈਗਾ ਸਰਪੰਚ ਸਾਹਿਬਾਨ ਸਰਦਾਰ ਜਸਪਾਲ ਸਿੰਘ ਜੀ ਲੰਬੜਦਾਰ ਸਾਹਿਬਾਨ ਤੇ ਹੋਰ ਪੰਚ ਪਤਵੰਤੇ ਸੱਜਣ ਪੋਸਟਰ ਰਿਲੀਜ਼ ਕਰਦੇ ਹੋਏ ਛੜਾਈਏ ਤੇ ਜੋ ਸਾਨੂੰ ਟਾਰਗੇਟ ਦਿੱਤਾ ਗਿਆ ਕਿ 10% ਹਰ ਸਕੂਲ ਨੇ ਵਾਦਾ ਕਰਨਾ ਹੈ ਦੇਖੋ ਜੇ ਬੱਚੇ ਨੇ ਤਾਂ ਇਹ ਤਾਂ ਅਸੀਂ ਹ ਜੇ ਬੱਚੇ ਨੇ ਤਾਂ ਹੀ ਨੌਕਰੀਆਂ ਜਿਹੜੀਆਂ ਨੇ ਸਕੂਲਾਂ ਦੇ ਵਿੱਚ ਟੀਚਰਾਂ ਦੀਆਂ ਮਿਲਦੀਆਂ ਨੇ ਜਿਸ ਤਰ੍ਹਾਂ ਆਪਾਂ ਕਹਿੰਦੇ ਆ ਕਿ 25 ਚਾਹੇ ਉਹ ਹਿਸਾਬ ਸੀ ਉਹ ਵੀ ਖੇਡਦੇ-ਖੇਡਦੇ ਇਹਨਾਂ ਨੂੰ ਸਿਖਾਇਆ ਗਿਆ ਜਿਹਦੇ ਨਾਲ ਕਿ ਇਹਨਾਂ ਦੇ ਪੱਗਾ ਹੋਇਆ ਤੇ ਤੁਸੀਂ 2-3 ਸਾਲਾਂ ਦੇ ਵਿੱਚ ਜੋ ਤਬਦੀਲੀ ਆ ਜੋ ਰਾਜਾ ਪੰਚਾਇਤ ਤੇ ਹੋਰ ਪੇਰੈਂਟਸ ਟੀਚਰਸ ਸੀਐਚਪੀ ਵੀਪੀਐਸਰ 502 ਦੇ ਉੱਤੇ ਮੈਡਮ ਨੂੰ ਕਹਿਣਾ ਚਾਹੁੰਗਾ ਕਿ ਬਹੁਤ ਮਾਣ ਹੈ ਸਾਨੂੰ ਕਿ ਜੇ ਸਾਡੇ ਰਿਜ਼ਲਟਸ ਦੀ ਗੱਲ ਹੋਵੇ ਤਾਂ ਵੀ ਇਹ ਬਲੌਕ ਹਮੇਸ਼ਾ ਪਹਿਲੇ ਨੰਬਰ ਤੇ ਰਿਹਾ ਹੈ ਸਾਰੇ ਪਿੰਡ ਵਾਸੀਆਂ ਨੂੰ ਇਲਾਕਾ ਵਾਸੀਆਂ ਨੂੰ ਅਪੀਲ ਹੈ ਕਿ ਪ੍ਰਾਈਵੇਟ ਸਕੂਲਾਂ ਦੀ ਲੁੱਟ ਤੋਂ ਬਚੋ ਜੋ ਤੁਸੀਂ ਸਾਡੇ ਜਿਹੜੀ ਸਪੈਸ਼ਲੀ ਪ੍ਰੀ ਪ੍ਰਾਇਮਰੀ ਦੀ ਪੜ੍ਹਾਈ ਹੈ ਬੇਸ਼ੱਕ ਲਿਖਤੀ ਕੰਮ ਯਾਦਾ ਨਹੀਂ ਕਰਾਉਂਦੇ ਪਰ ਉਹਨਾਂ ਨੂੰ ਸਮਝ ਸਾਰੀ ਆਉਂਦੀ ਹੈ ਕੌਨਫੀਡੈਂਸ ਜੋ ਬੱਚਿਆਂ ਚ ਕਿਦਰ ਕੋ ਹੁੰਦਾ ਹੈ ਜੇ ਤਾਂ ਸਿੱਖਿਆ ਵਿਭਾਗ ਚਾਹੀਆ ਤੁਸੀਂ ਦੇਖ ਰਹੇ ਹੋ ਤੇ ਜਿੱਥਾ ਡਿਪਿਊਸ ਆਪਣੇ ਕਹਿ ਰਹੇ ਕਿ ਸਕੂਲ ਵੀ ਸਕੂਲ ਆਫ ਹੈਪੀਨੈਸ ਬਣਨ ਜਾ ਰਹੇ ਹੈ

ਅੱਜ ਸਾਡੇ ਵਿਭਾਗ ਵੱਲੋਂ ਜਿਹੜਾ ਕਿ 2025-26 ਸੀਜ਼ਨ ਦੀ ਹੈ ਤਾਕਲਾ ਮੁਹਿੰਮ ਦਾ ਆਗਾਜ਼ ਕੀਤਾ ਗਿਆ ਸਾਰੇ ਪੰਜਾਬ ਵਿੱਚ ਵੱਖ-ਵੱਖ ਬਲਾਕਾਂ ਦੇ ਵਿੱਚ ਜਿਹੜਾ ਪ੍ਰੋਗਰਾਮ ਹੈ ਉਹ ਲਿਖਿਆ ਗਿਆ ਹੈ ਤੇ ਇਹ ਅੱਜ ਸਾਡੇ ਪਟਿਆਲਾ ਜ਼ਿਲ੍ਹੇ ਦਾ ਜਿਹੜਾ ਤਾਕਲਾ ਮੁਹਿੰਮ ਦਾ ਆਗਾਜ਼ ਹੈ ਪਾਸੋਂ 2 ਦਾ ਜਿਹੜਾ ਪ੍ਰੋਗਰਾਮ ਹੈ ਉਸ ਦੇ ਵਿੱਚ ਵੀ ਪਿੰਡ ਵਾਲਿਆਂ ਦਾ ਸਾਨੂੰ ਬਹੁਤ ਸਹਿਯੋਗ ਦੇਖਣ ਨੂੰ ਮਿਲ ਰਿਹਾ ਤੇ ਸਾਡੇ ਮੈਂ ਇਹੀ ਕਹਿਣਾ ਚਾਹਾਂਗੀ ਜਿਹੜੇ ਸਰਕਾਰੀ ਸਕੂਲ ਹੈ ਕਿਸੇ ਵੀ ਸਹੂਲਤ ਤੋਂ ਵਾਂਝੇ ਨਹੀਂ ਰਹੇ ਉਹ ਕਿਸੇ ਵੀ ਫਕਤੋ ਜਿਹੜਾ ਪ੍ਰਾਈਵੇਟ ਸਕੂਲਾਂ ਤੋਂ ਪਿੱਛੇ ਨਹੀਂ ਆ ਸਾਡੇ ਸਕੂਲਾਂ ਸਰਕਾਰੀ ਸਕੂਲਾਂ ਦੇ ਵਿੱਚ ਬਹੁਤ ਹੀ ਮਿਹਨਤੀ ਤੇ ਤਜਰਬੇ ਕਾ ਸਟਾਫ ਹੈ ਜਿਹੜਾ ਕਿ ਬੱਚਿਆਂ ਤੇ ਇੰਨੀ ਅਨਤਕ ਮਿਹਨਤ ਕਰਕੇ ਉਹਨਾਂ ਦੇ ਹੁਨਰ ਨੂੰ ਤਰੱਕਣ ਵਿੱਚ ਆਪਣਾ ਬਹੁਤ ਵੱਡਾ ਯੋਗਦਾਨ ਪਾ ਰਹੇ ਹਨ ਸਾਡੇ ਮਾਨਯੋਗ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਜੀ ਬੈਂਸ ਦੀ ਪਹਿਲ ਕਦਮੀ ਦੇ ਸਦਕਾ ਹੀ ਸਾਡੇ ਪੰਜਾਬ ਵਿੱਚ 118 ਸਕੂਲ ਆਫ ਐਮੀਨੈਂਸ ਅਤੇ ਸਕੂਲ ਆਫ ਹੈਪੀਨੈਸ ਹੈ ਜਿਹੜੇ ਉਹਨਾਂ ਦਾ ਇੱਕ ਨਵੇਕਲਾ ਉਪਰਾਲਾ ਹੈ ਜਿਸ ਨਾਲ ਕਿ ਇਹ ਜਿਹੜਾ ਅੱਜ ਪੰਜ ਸੌ ਟੂ ਦਾ ਸਰਕਾਰੀ ਐਲੀਮੈਂਟਰੀ ਸਕੂਲ ਚਹਿਲ ਹੈ ਉਹ ਵੀ ਸਕੂਲ ਆਫ ਹੈਪੀਨੈਸ ਵਜੋਂ ਹੀ ਕੁਝ ਹੀ ਦਿਨਾਂ ਵਿੱਚ ਇੱਥੇ ਵੀ ਗਰਾਂਟਾਂ ਮੁਹੱਈਆ ਕਰਵਾਈਆਂ ਜਾਣਗੀਆਂ ਅਤੇ ਇਸ ਦਾ ਵੀ ਜਿਹੜਾ ਬੇਸਿਕ ਸਟਰਕਚਰ ਹੈ ਉਹਦੇ ਵਿੱਚ ਬਹੁਤ ਜ਼ਿਆਦਾ ਸਹੂਲਤਾਂ ਪ੍ਰਦਾਨ ਕੀਤੀਆਂ ਜਾਣਗੀਆਂ ਮੈਂ ਸਾਰੇ ਹੀ ਪੇਰੈਂਟਸ ਨੂੰ ਅਤੇ ਪਿੰਡ ਦੇ ਪਤਵੰਤੇ ਸੱਜਣਾਂ ਨੂੰ ਆਪਣੇ ਜ਼ਿਲ੍ਹੇ ਦੇ ਸਮੂਹ ਅਧਿਕਾਰੀ ਸਹਿਬਾਨ ਨੂੰ ਇਹ ਖੁਰਸੋਰ ਸਿਫਾਰਿਸ਼ ਕਰਦੀ ਹਾਂ ਕਿ ਆਪਣੇ ਬੱਚਿਆਂ ਨੂੰ ਤੇ ਆਪਣੇ ਆਲੇ ਦੁਆਲੇ ਦੇ ਪੇਰੈਂਟਸ ਨੂੰ ਵੀ ਸਾਡੇ ਸਰਕਾਰੀ ਸਕੂਲਾਂ ਵਿੱਚ ਸੈਸ਼ਨ 2025-26 ਲਈ ਵੱਧ ਤੋਂ ਵੱਧ ਅਪਲਾ ਕਰਵਾਉਣ ਲਈ ਪ੍ਰੇਰਿਤ ਕਰ। ਸੋ ਸਿੰਗਾ ਜਿਹੜੇ ਸਾਡੇ ਸਰਕਾਰੀ ਸਕੂਲਾਂ ਦੇ ਸੀਨੀਅਰ ਸੈਕੰਡਰੀ ਸਕੂਲਾਂ ਦੇ ਪ੍ਰਿੰਸੀਪਲ ਹੈ ਉਹ ਸਿੰਗਾਪੁਰ ਲੈ ਕੇ ਜਾ ਰਹੇ ਸਾਡੇ ਡਿਪਾਰਟਮੈਂਟਾਂ ਵਿਕਲੀ ਪਹਿਲਾ ਤੇ ਜਿਹੜੇ ਪ੍ਰਾਇਮਰੀ ਐਲੀਮੈਂਟਰੀ ਸਕੂਲਾਂ ਦੇ ਸਾਡੇ ਅਧਿਆਪਕ ਹੈ ਆਈਟੀਟੀ ਟੀਚਰਸ ਉਹਨਾਂ ਨੂੰ ਜਿਹੜਾ ਫਿਨਲੈਂਡ ਵਿਕੇ ਭੇਜਿਆ ਜਾ ਰਿਹਾ ਹੈ। ਐਕਚੁਅਲੀ ਜਦੋਂ ਉੱਥੇ ਵਿਜ਼ਿਟ ਕੀਤੀ ਜਾਂਦੀ ਹੈ ਤਾਂ ਅਸੀਂ ਉਹਨਾਂ ਦਾ ਜੋ ਸਟਰਕਚਰ ਦੇਖਦੇ ਹਾਂ ਉਹਦੇ ਨਾਲ ਸਾਨੂੰ ਵੀ ਬਹੁਤ ਮੋਟੀਵੇਸ਼ਨ ਮਿਲਦੀ ਹੈ ਮੈਂ ਖੁਦ ਸਿੰਗਾਪੁਰ ਵਿਜ਼ਿਟ ਕੀਤਾ ਹੋਇਆ ਤਾਂ ਬਹੁਤ ਵਧੀਆ ਲੱਗਦਾ ਹੈ ਜਦੋਂ ਅਸੀਂ ਇੱਕ ਇੰਟਰੈਕਸ਼ਨ ਕਰਦੇ ਹਾਂ ਉਹਨਾਂ ਦੇ ਪ੍ਰਿੰਸੀਪਲਸ ਨਾਲ ਉਹਨਾਂ ਦੇ ਟੀਚਰਸ ਨਾਲ ਤੇ ਸਾਨੂੰ ਵੀ ਉਹਦੇ ਨਾਲ ਇੰਨਾ ਵਧੀਆ ਮੋਟੀਵੇਸ਼ਨ ਮਿਲਦੀ ਹੈ ਕਿ ਅਸੀਂ ਵੀ ਜਾ ਕੇ ਆਪਣੇ ਸਕੂਲਾਂ ਨੂੰ ਹੋਰ ਵੀ ਜ਼ਿਆਦਾ ਉਹਦੇ ਵਿੱਚ ਉਹਨਾਂ ਦੀ ਨੁਹਾਰ ਨੂੰ ਬਦਲਾ ਗਏ ਵੈਸੇ ਸਾਡੇ ਵੀ ਸਰਕਾਰੀ ਸਕੂਲ ਹੈ ਕਿਸੇ ਵੀ ਪੱਥ ਤੋਂ ਪਿੱਛੇ ਨਹੀਂ ਆ ਜਦੋਂ ਮੈਂ ਵੀ ਖੁਦ ਸਿੰਗਾਪੁਰ ਵਿਜ਼ਿਟ ਕੀਤੀ ਸੀ ਤਾਂ ਸਾਨੂੰ ਵੀ ਲੱਗਦਾ ਸੀ ਕਿ ਸਾਡੇ ਵੀ ਸਕੂਲਾਂ ਵਿੱਚ ਇੰਨੇ ਅੱਛੀਆਂ ਫੈਸਿਲਿਟੀਆਂ ਐ ਇੰਨਾ ਅੱਛਾ ਇਨਫਰਾਸਟ੍ਰਕਚਰ ਹੈ ਕਿ ਸਾਡੇ ਵੀ ਬੱਚੇ ਆ ਜਿਹੜੇ ਪ੍ਰੋਜੈਕਟਰਸ ਰਾਹੀਂ ਉਹ ਸੀ ਉਹਨਾਂ ਨੂੰ ਸਿੱਖਿਆ ਪ੍ਰਦਾਨ ਕਰਦੇ ਆ ਅੱਜਕੱਲ ਤਾਂ ਇੰਟਰਐਕਟਿਵ ਪੈਨਲਸ ਐ ਅਸਲ 'ਚ ਸਾਡੇ ਸਕੂਲ ਵੀ ਕਿਸੇ ਪੱਖ ਤੋਂ ਜਿਹੜੇ ਆ ਪਿੱਛੇ ਨਹੀਂ ਆ ਪਰ ਫਿਰ ਵੀ ਜਦੋਂ ਆਪਾਂ ਕਿਸੇ ਹੋਰ ਕੰਟਰੀ ਵਿੱਚ ਜਾ ਕੇ ਵਿਜ਼ਿਟ ਕਰਦੇ ਆ ਤੇ ਉਹਨਾਂ ਦਾ ਸਟਰਕਚਰ ਦੇਖ ਕੇ ਜੋ ਵੀ ਉਹਨਾਂ ਦਾ ਵਿੱਦਿਆ ਦਾ ਢਾਂਚਾ ਹੁੰਦਾ ਸਾਨੂੰ ਵੀ ਬਹੁਤ ਵਧੀਆ ਮੋਟੀਵੇਸ਼ਨ ਮਿਲਦੀ ਹੈ ਕਿ ਇੱਕ ਸਰਕਾਰ ਦਾ ਬਹੁਤ ਹੀ ਵਧੀਆ ਸਾਡੇ ਸਿੱਖਿਆ ਵਿਭਾਗ ਦਾ ਉੱਪਰ ਆਂਦਾ ਨਹੀਂ ਇਹ ਸੀ ਕਿ ਪਿਛਲੇ 3 ਸਾਲਾਂ ਦੇ ਵਿੱਚ ਜੋ ਪੜ੍ਹਾਈ ਕਰਾਉਣ ਦੇ ਤਰੀਕੇ ਦੇ ਉੱਤੇ ਸਾਡੇ ਸਿੱਖਿਆ ਵਿਭਾਗ ਨੇ ਬਹੁਤ ਵਧੀਆ ਕੰਮ ਕੀਤਾ ਸਪੈਸ਼ਲੀ ਜਿਹੜੀ ਨਰਸਰੀ ਜਦੋਂ ਅਸੀਂ ਸਟਾਰਟ ਕੀਤੀ ਹੈ ਪ੍ਰੀ ਪ੍ਰਾਇਮਰੀ ਸਟਾਰਟ ਕੀਤੀ ਹੈ ਉਹਨਾਂ ਨੂੰ ਜਿਹੜੀ ਖੇਡ ਵਿਧੀ ਨਾਲ ਪੜਾ ਰਹੇ ਹਾਂ ਉਹਦੇ ਨਾਲ ਬੱਚਿਆਂ ਦੇ ਬੇਸਿਕਸ ਕਲੀਅਰ ਹੁੰਦੇ ਨੇ ਫਿਰ ਬੱਚੇ ਰੱਟੇ ਨਹੀਂ ਮਾਰਦੇ ਲਿਖਤੀ ਕੰਮ ਜ਼ਿਆਦਾ ਨਹੀਂ ਦਿੰਦੇ ਬਲਕਿ ਖੇਡ ਖੇਡ ਰਾਹੀਂ ਉਹਨਾਂ ਨੂੰ ਪੜਾਇਆ ਜਾਂਦਾ ਜਿਸ ਦੇ ਨਾਲ ਨਾ ਤਾਂ ਉਹਨਾਂ ਦੇ ਜਿਸ ਹਿਸਾਬ ਨਾਲ ਕਹਿੰਦੇ ਨੇ ਕਿ 8 ਸਾਲ ਦੇ 6 ਤੋਂ 8 ਸਾਲ ਦਾ ਬੱਚਾ ਜਿਹੜਾ ਹੈਗਾ ਉਸ ਟਾਈਮ ਮੈਕਸਿਮਮ ਚੀਜ਼ਾਂ ਸਿੱਖ ਸਕਦਾ ਹੈ ਤੋਂ ਉਸ ਟਾਈਮ ਦੇ ਵਿੱਚ ਅਸੀਂ ਉਹਨਾਂ ਨੂੰ ਖੇਡ ਵਿਧੀ ਰਾਹੀਂ ਸਾਰੇ ਬੇਸਿਕਸ ਕਲੀਅਰ ਕਰਾਉਨੇ ਆ ਉਹਦੇ ਨਾਲ ਬੱਚਿਆਂ ਵਿੱਚ ਕੌਨਫੀਡੈਂਸ ਬਹੁਤ ਆਇਆ ਹੈ ਤੇ ਸਪੈਸ਼ਲੀ ਜਿਵੇਂ ਕੋਵਿਡ ਦੇ ਦੌਰਾਨ ਸੀਗਾ ਤਾਂ ਮੈਕਸਿਮਮ ਸਾਡੇ ਬੱਚਿਆਂ ਨੇ ਉਹਦੇ ਵਿੱਚ ਪਰਫਾਰਮ ਕੀਤਾ ਤੇ ਸਰਕਾਰੀ ਸਕੂਲ ਦੇ ਟੀਚਰਸ ਨੇ ਹੀ ਤੂਰਦਰਸ਼ਨ ਦੇ ਉੱਤੇ ਜ਼ਿਆਦਾ ਪ੍ਰੋਗਰਾਮ ਦਿੱਤੇ ਜਿਸ ਤੋਂ ਕੇ ਸਾਬਤ ਕੀਤਾ ਅਸੀਂ ਕਿ ਸਰਕਾਰੀ ਸਕੂਲ ਦੇ ਬੱਚੇ ਅਤੇ ਸਰਕਾਰੀ ਸਕੂਲ ਦੇ ਅਧਿਆਪਕ ਪ੍ਰਾਈਵੇਟ ਸਕੂਲਾਂ ਦੇ ਅਧਿਆਪਕਾਂ ਨਾਲੋਂ ਕਿਤੇ ਜ਼ਿਆਦਾ ਕੰਫिडेंट ਅਤੇ ਆਪਣੇ ਸਬਜੈਕਟ ਦੇ ਵਿੱਚ ਪਰਫਾਰਮ ਕਰਦੇ ਪੇਰੈਂਟਸ ਨੇ ਹੀ ਕਿਹਾ ਕਿ ਜੋ ਪੰਜਾਬ ਸਰਕਾਰ ਉਹਨਾਂ ਦਾ ਵੱਡਾ ਹਮਲਾ ਮਾਰ ਰਹੀ ਹੈ ਤੀਸਰਾ ਇੱਕ ਤਰ੍ਹਾਂ ਨਾਲ ਸਕੂਲਾਂ ਦਾ ਕਾਇਆਕਲਪ ਹੋ ਰਿਹਾ ਹੈ ਸਕੂਲ ਆਫ ਹੈਪੀਨੈਸ ਦੇ ਵਿੱਚ ਕਈ ਸਕੂਲਾਂ ਨੂੰ ਤਾਂ 1-1 ਕਰੋੜ ਦੀ ਗ੍ਰਾਂਟ ਆਈ ਹੈ ਲੈਬਸ ਬਣ ਰਹੀਆਂ ਨੇ ਨਵੇਂ-ਨਵੇਂ ਇੰਟਰਐਕਟਿਵ ਪੈਨਲ ਲੱਗ ਰਹੇ ਨੇ ਟੀਚਰਸ ਦੀ ਟ੍ਰੇਨਿੰਗ ਜਿਹੜੀ ਉਹ ਦੇਖੋ ਫਿਨਲੈਂਡ ਤੋਂ ਕਰਵਾਈ ਜਾ ਰਹੀ ਹੈ ਜਿਹਦੇ ਨਾਲ ਕਿ ਉੱਥੋਂ ਦਾ ਜਿਹੜਾ ਹੈਗਾ ਮੰਨਿਆ ਜਾ ਰਿਹਾ ਹੈ ਕਿ ਪ੍ਰਾਇਮਰੀ ਐਜੂਕੇਸ਼ਨਲ ਸਿਸਟਮ ਸਭ ਤੋਂ ਵਧੀਆ ਹੈ ਤਾਂ ਉਸ ਚੀਜ਼ਾਂ ਨੂੰ ਫੋਲੋ ਕਰਕੇ ਟੀਚਰ ਇੱਥੇ ਵੀ ਅਪਣਾਉਂਦੇ ਨੇ ਤੇ ਇਸ ਦੇ ਨਾਲ ਜਿਉਂ ਹੈ ਇਹਦਾ ਲੋਕਾਂ ਨੂੰ ਪੁਰ ਫਾਇਦਾ ਉਠਾਣਾ ਜੀ ਦਾ ਕਿਉਂਕਿ ਤਾਂ ਹੀ ਹੈ ਜੇ ਬੱਚੇ ਸਾਡੇ ਕੋਲ ਸਕੂਲਾਂ ਚ ਆਉਣਗੇ ਤਾਂ ਹੀ ਅਸੀਂ ਐਕਸਪੈਰੀਮੈਂਟਸ ਨੂੰ ਸਫਲ ਕਰ ਸਕਾਂਗੇ ਉਹ ਬੱਚਿਆਂ ਨੂੰ ਪੜਾ ਲਿਖਾ ਕੇ ਕਿਸੇ ਕਾਬਿਲ ਬਣਾ ਸਕਾਂਗੇ ਅੱਜ ਸਾਡੇ ਮਾਨਯੋਗ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਸ ਜੀ ਉਹਨਾਂ ਦੀ ਹਦਦਾਂ ਤੇ ਸਮੁੱਚੇ ਜ਼ਿਲ੍ਹੇ ਦੇ ਵਿੱਚ ਜਿਹੜੀ ਬੈਂ ਅੱਤ ਪਟਿਆਲਾ ਤੋਂ ਚੱਲੀ ਦੀ ਉਹ ਅੱਜ ਪਿੰਡ ਚਾਹਲ ਵਿਖੇ ਪਾਸੋਂ ਦੋ ਦੇ ਬਲਾਕ ਚ ਆਈ ਹੈ ਤਾਂ ਸਾਨੂੰ ਕਾਫੀ ਪਰਮਾ ਹਵਾਰਾ ਮਿਲਿਆ ਅਸੀਂ ਲਗਾਤਾਰ ਆਪਾਂ ਮੇਕ ਡੋਰ ਟੂ ਡੋਰ ਟੂ ਡੋਰ ਪਹਿਲਾਂ ਹੀ ਜਾ ਰਹੇ ਆ ਅਕਦੇ ਸੰਬੰਧੀ ਜਿੰਨਾ ਵੀ ਸਰਕਾਰ ਵੱਲੋਂ ਉਪਰਾਲੇ ਸਿੱਖਿਆ ਨੂੰ ਲੈ ਕੇ ਕੀਤੇ ਜਾ ਰਹੇ ਨੇ ਅਸੀਂ ਉਹਨਾਂ ਨੂੰ ਲੋਕਾਂ ਤੱਕ ਪਹੁੰਚਾਉਣ ਦੇ ਲਈ ਹਰ ਹੀਲਾ ਅਨਾਉਂਸਮੈਂਟ ਕਰਾ ਰਹੇ ਆ ਪੋਸਟਸ ਜੀ ਅਸੀਂ ਪਹਿਲਾਂ ਹੀ ਰਿਲੀਜ਼ ਕੀਤਾ ਤੇ ਇਸ ਤਰ੍ਹਾਂ ਹਰ ਤਰੀਕੇ ਨਾਲ ਅਸੀਂ ਲੋਕਾਂ ਤੱਕ ਜਾ ਰਹੇ ਆ ਤਾਂ ਜੋ ਅਸੀਂ ਸਰਕਾਰ ਦੇ ਜਿਹੜੇ ਉਪਰਾਲੇ ਨੇ ਉਹਦਾ ਸਾਨੂੰ ਹੰਗਾਰਾ ਵੱਡੇ ਤੋਂ ਵੱਡੇ ਰੂਪ ਚ ਲੋਕਾਂ ਤੋਂ ਮਿਲ ਰਿਹਾ ਅੱਜ ਵੀ ਕਾਫੀ ਬੱਚੇ ਸਾਡੇ ਕੋਲ ਦਾਖਲ ਹੋਣ ਲਈ ਆਏ ਆ ਤੇ ਮੈਨੂੰ ਲੱਗਦਾ ਕਿ ਜੇਦੋਂ ਅਸੀਂ ਇਸ ਧਰਤੀ ਤੇ ਗੱਲ ਕਰਦੇ ਆਂ ਸਰਬੱਤ ਦੇ ਭਲੇ ਦੀ ਤਾਂ ਜਿਹੜੇ ਪ੍ਰਾਈਵੇਟ ਸਕੂਲ ਨੇ ਜੋ ਖਾਂਦੇ ਪੀਂਦੇ ਘਰਾਂ ਦੇ ਬੱਚੇ ਇੱਕ ਪਾਸੇ ਕੱਢ ਦਾਂਗੇ ਤਾਂ ਉਹ ਇੱਕ ਵੱਖਰੀ ਤਰ੍ਹਾਂ ਦਾ ਵਰਗ ਖੜਾ ਹੋ ਜਾਂਦਾ ਪਰ ਜਿਹੜੇ ਸਾਡੇ ਸਰਕਾਰੀ ਸਕੂਲ ਨੇ ਉਹ ਸਰਬਸਾਂਝੇ ਇੱਥੇ ਬੱਚੇ ਬਹਿ ਕੇ ਸਭ ਦੇ ਬੱਚੇ ਬਹਿ ਕੇ ਜਦੋਂ ਲੰਗਰ ਛਕਦੇ ਆ ਬੈਠ ਕੇ ਆਪਣੀਆਂ ਪਰਸਨੈਲਿਟੀ ਦੀਆਂ ਜਿਹੜੀਆਂ ਸਮੱਸਿਆਵਾਂਾਂ ਸਾਂਝੀਆਂ ਹੁੰਦੀਆਂ ਨੇ ਤਾਂ ਸਾਨੂੰ ਲੱਗਦਾ ਕਿ ਸਰਬੱਤ ਦੇ ਭਲੇ ਦੀ ਗੱਲ ਜਦੋਂ ਇੱਥੋਂ ਸ਼ੁਰੂ ਹੁੰਦੀ ਆ ਸਰਕਾਰੀ ਸਕੂਲਾਂ ਤੋਂ ਤੇ ਇਸ ਲਈ बराबर ਦਾ ਸਮਾਜ ਜੋ ਦੋਸਤੀ ਖੜਾ ਕਰਨ ਦੀ ਗੱਲ ਕਰਦੇ ਆ ਤਾਂ ਉਹ ਸਰਕਾਰੀ ਸਕੂਲ ਸਾਡੇ ਇਸਲੇ ਉਪਰਾਲੇ ਅੱਗੇ ਨੇ ਤਾਂ ਭਗਵਾਨ ਸਤਮਾਨ ਜੀ ਉਹ ਸਰਕਾਰੀ ਸਕੂਲ ਚੋਂ ਪੜਿਆ ਇਥੋਂ ਦੇ ਐਮਐਲਏ ਸਾਹਿਬ ਦੇਵਮਾਨ ਜੀ ਉਹ ਸਰਕਾਰੀ ਸਕੂਲ ਚੋਂ ਪੜਿਆ ਇਸ ਤੋਂ ਸਪਸ਼ਟ ਹੁੰਦਾ ਜਿੰਨੇ ਸਾਡੇ ਹੋਰ ਕੁੱਝ ਪੋਸਟਾਂ ਤੇ ਅਧਿਕਾਰੀ ਨੇ ਉਹ ਸਰਕਾਰੀ ਸਕੂਲਾਂ ਚੋਂ ਪੜ੍ਹ ਕੇ ਅੱਗੇ ਗਏ ਆ ਤਾਂ ਇਹਦਾ ਮਤਲਬ ਸਰਕਾਰੀ ਸਕੂਲ ਜੋ ਸਮਾਜ ਨੂੰ ਸਮਾਜ ਸੇਵਾ ਦੇ ਖੇਤਰ ਚ ਵੱਡੀ ਜਿਹੜੀ ਭੂਮਿਕਾ ਨਿਭਾ ਰਹੇ ਆ ਤੇ ਇਥੋਂ ਵੱਡੀਆਂ ਸਖਸੀਅਤਾਂ ਪੈਦਾ ਹੋ ਰਹੀਆਂ ਨੇ ਤੇ ਇਸ ਲਈ ਮਾਪਿਆਂ ਨੂੰ ਤੁਹਾਡੇ ਜਰੀਏ ਅਸੀਂ ਅਪੀਲ ਕਰਦੇ ਹਾਂ ਕਿ ਆਪਣੇ ਬੱਚੇ ਸਰਕਾਰੀ ਸਕੂਲਾਂ 'ਚ ਲੈ ਕੇ ਆਓ ਤਾਂ ਜੋ ਇਹ ਚੰਗੇ ਜਿਹੜੇ ਹੋਰ ਸਕੂਲ ਵਧੀਆ ਬਣਸਣ ਕਿਉਂਕਿ ਜੋ ਸਰਕਾਰ ਯਤਨ ਕਰ ਰਹੀ ਹੈ ਉਹਨੂੰ ਜਿਹੜਾ ਉਹ ਯਤਨਾਂ ਨੂੰ ਹੋਰ ਜਿਹੜਾ ਹੰਗਾਰਾ ਮਿਲੇ ਤੇ ਜਿਹੜੇ ਸਾਡੇ ਅੰਦਰ ਕਈ ਭਰਮ ਭਲੇਖੇ ਨੇ ਕਿ ਸ਼ਾਇਦ ਪ੍ਰਾਈਵੇਟ ਸਕੂਲਾਂ 'ਚ ਸਿੱਖਿਆ ਵਧੀਆ ਹੁੰਦੀ ਹੈ ਉਹਨਾਂ ਨਾਲੋਂ ਬਿਹਤਰ ਅਸੀਂ ਪ੍ਰੀ ਪ੍ਰਾਇਮਰੀ ਤੋਂ ਅੰਗਰੇਜ਼ੀ ਮੀਡੀਅਮ ਸਿੱਖਿਆ ਦੇ ਰਹੇ ਹਾਂ ਤੇ ਜੇ ਬੱਚਾ ਕੋਈ ਬਿਮਾਰੀ ਦੇ ਨਾ ਪੀੜਤਾ ਉਹਦਾ ਇਲਾਜ ਸਰਕਾਰ ਕਰਾ ਰਹੀ ਹੈ ਟੋਟਲੀ ਤਾਜਾ ਜਿਹੜਾ ਸਰਕਾਰ ਫਰੀ ਲੋਕਾਂ ਨੂੰ ਦੇ ਰਹੀ ਹੈ ਇਸ ਲਈ ਇਹਦਾ ਵੱਧ ਤੋਂ ਵੱਧ ਲਾਹਾ ਜਿਹੜਾ ਲੋਕਾਂ ਨੂੰ ਲੈਣਾ ਚਾਹੀਦਾ ਤੇ ਤਾਂ ਜੋ ਸਾਰੇ ਬੱਚੇ ਬਰਾਬਰ ਦੀ ਜਿਹੜੀ ਭਵਿੱਖ ਚ ਗ੍ਰੋਥ ਕਰਨ ਦੇ ਚੰਗਾ ਸਵਾਸ ਸਿੱਖ ਸਕਣ ਸਰ ਜੀ ਸਕੂਲ ਚ ਪੜਾਈ ਵਧੀਆ ਹੁੰਦੀ ਹੈ ਸਰਕਾਰ ਚ ਨੌਕਰੀ ਵੀ ਆਦੀ ਮਿਲਦੀ ਹੈ ਵੱਡੇ ਹੋ ਕੇ ਇਹਦੇ ਵਧੀਆ ਸਨਮਾਨ ਸਨ ਵਧੀਆ ਮਿਲਦਾ ਖਾਣਾ ਪਾਣੀ ਵਧੀਆ ਹੈ ਤੇ ਬੱਚੇ ਦੀ ਵਧੀਆ ਫ੍ਰੀ ਰਹਿਣਾ ਜਿਵੇਂ ਬੱਚੇ ਰੱਖਣਾ ਤੇ ਵਧੀਆ ਢੰਗ ਨਾਲ ਸਿਖਾਉਂਦੇ ਨੇ ਜੀ ਪ੍ਰਾਈਵੇਟ ਸਕੂਲ ਨਾਲੋਂ ਜੀ ਸਰਕਾਰੋਂ ਵਧੀਆ ਨਹੀਂ ਨਹੀਂ ਵਿਦਿਆਰਥੀ ਆਪਣੇ ਗਰੀਬ ਬੱਚੇ ਲਈ ਸਰਕਾਰੇ ਵੀ ਠੀਕ ਆ ਇਹ ਪ੍ਰਾਈਵੇਟ ਤਾਂ ਪਾਸ ਨੌਜ ਨਹੀਂ ਦਿੰਦੇ ਹੈਗੇ ਨਹੀਂ ਬੱਚਿਆਂ ਨੂੰ ਕਿਵੇਂ ਰਹਿਣਾ ਸਾਰਾ ਕੁਝ ਸੌਣ ਦੇ ਨਹੀਂ ਜਿਵੇਂ ਆਪਾਂ ਕਹਦੇ ਵੀ ਰਿਸ਼ਤੇਦਾਰ ਨਾਲ ਵੀ ਬਾਹਰ ਰਹਿਣਾ ਬਹੁਤ ਦੀ ਹੈ ਹਾਂਜੀ ਬਹੁਤ ਵਧੀਆ ਪੜਾਈ ਹੈ ਜੀ ਆਪਣੀ ਸਕੂਲ ਜੀ ਲੂਰਿੰਦਰ ਸਿੰਘ ਉਹ ਕਿਹੜੀ ਕਲਾਸ ਪੜ੍ਹਦੇ ਹਾਂਜੀ 3ਵੀਂ ਕਲਾਸ ਇਸ ਤਰ੍ਹਾਂ ਦੀ ਲੱਗਦਾ ਕਿ ਇਸ ਤਰ੍ਹਾਂ ਦੀ ਪੜਾਈ ਹੋਏ ਕਿੰਨੇ ਕ ਬੱਚੇ ਬਹੁਤ ਵਧੀਆ ਪੜਾਈ ਹੁੰਦੀ ਹੈ ਜਿਸ ਤਰ੍ਹਾਂ ਪੜਾਉਂਦੇ ਐਵੇਂ ਲੱਗਦਾ ਹੈ ਕਿ ਜਿਵੇਂ ਪੂਰੀ ਜ਼ਿੰਦਗੀ ਯਾਦ ਰੱਖਾ ਤੇ ਸਾਨੂੰ ਕੰਪਿਊਟਰ ਵਿੱਚ ਸिखਾਇਆ ਜਾ ਰਿਹਾ ਹੈ ਪ੍ਰੋਜੈਕਟਰ ਵੀ ਲੱਗਿਆ ਹੋਇਆ ਹੈ ਬਹੁਤ ਵਧੀਆ ਪੜਾਈ ਹੁੰਦੀ ਹੈ। ਇਹ ਪ੍ਰਾਈਵੇਟ ਸੰਸਥਾ ਨਾਲ ਉਹਨਾਂ ਨੂੰ ਵਧੀਆ ਹੋਰ ਲਿਖਾਈ ਹੈ। ਹਾਂ ਬਹੁਤ ਵਧੀਆ ਹੋਇਆ। ਕੀ ਕੀ ਸਿੱਖਣ ਨੂੰ ਮਿਲਿਆ ਨਹੀਂ ਪਤਾ। ਸਾਨੂੰ ਬਹੁਤ ਐਕਟੀਵਿਟੀ ਵੀ ਮਿਲਦੀ ਹੈ। ਹਾਂ ਬਹੁਤ ਵਧੀਆ ਪੜਾਈ ਕੀਤੀ ਜਾਂਦੀ ਹੈ ਸਾਨੂੰ। ਅਸੀਂ ਐਵੇਂ ਵੀ ਹੋ ਰਿਹਾ ਕਿ ਕਿਤੇ ਕਿਤੇ ਜਾਣ ਦਾ ਥਿੜਿ-ਥਿੜਿ ਮਿਲਣ ਦਾ ਸਾਨੂੰ ਉਹ ਮਿਲ ਗਿਆ ਹੈ। ਮਜ਼ਾ ਵੀ ਲੈਣਾ ਹੈ ਨਾ ਸਪੜਾ ਵਿੱਚ ਬੋਰ ਵੀ ਨਹੀਂ ਸਾਨੂੰ ਮਜ਼ਾ ਆ ਰਿਹਾ ਹੈ।